ਜੱਗੇ ਹੁਣ ਜਾ ਰਿਹਾ ਹੈ ਉਹਦਾ ਅੱਜ ਦਾ ਕੀ ਪ੍ਰੋਗਰਾਮ ਹੈਗਾ ਉਹਦੇ ਬਾਰੇ ਦੱਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਜਨਤਾ ਨੂੰ 90 ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦੇ ਰਿਆਂ ਔਰ ਬਸੇ ਗਲਾਮਸਾਂ ਦੇ ਵਿੱਚ ਇਹ ਮਹਾ ਜੱਗੇ ਜਿਹੜਾ ਹੋ ਰਿਹਾ 1101 ਮਾਂ ਕੁੰਡੋਰਿਆ ਇਹ ਇੱਕ ਸੈਂਟੀਫਿਕਲੀ ਮੈਂ ਪਹਿਲੇ ਵੀ ਕਹਿ ਚੁੱਕਾ ਸਿੱਧ ਹੋ ਚੁੱਕਾ ਕਿ ਜਿਹੜੀ ਮੰਤਰੇ ਅਸੀਂ ਪੜ੍ਹਦੇ ਆ ਉਹਨਾਂ ਦੀ ਧਵਨੀ ਔਰ ਜਿਹੜੇ ਅਸੀਂ ਉਪਤੀ ਦਿੰਦੇ ਆ ਔਰ ਉਹ ਅਗਨੀ ਦੇ ਦੁਆਰਾ ਜੋ ਪਰਮਾਣੂ ਇਹ ਵਤਵਰਨ ਦੇ ਵਿੱਚ ਫੈਲ ਜਾਂਦੇ ਆ ਇਹ ਵਤਵਰਨ ਦੇ ਵਿੱਚ ਜਿਹੜੇ ਫੈਲੇ ਹੋਏ ਪਰਮਾਣੂ ਸਾਡੀ ਆਤਮਾ ਨੂੰ ਸ਼ਾਂਤੀ ਦਿੰਦੇ ਆ ਸਾਰੇ ਬ੍ਰਹਿਮੰਡ ਵਿੱਚ ਫੈਲ ਜਾਂਦੇ ਆ ਇਹ ਪਰਮਾਣੂ ਕਦੀ ਨਸ਼ਟ ਨਹੀਂ ਹੁੰਦੇ ਇਹ ਪਰਮਾਣੂ ਹਮੇਸ਼ਾ ਰਹਿੰਦੇ ਆ ਔਰ ਜਿੱਥੇ-ਜਿੱਥੇ ਵੀ ਇਹ ਪਰਮਾਣੂ ਪਹੁੰਚਦੇ ਆ ਉੱਥੇ-ਉੱਥੇ ਸਾਡੇ ਅੰਤਿਕਰਨ ਸ਼ੁੱਧੀ ਹੁੰਦੀ ਆ ਇਹ ਸੈਂਟੀਫਿਕਲੀ ਸਿੱਧ ਹੋ ਚੁੱਕਾ ਇਸ ਲਈ ਸਾਡੀ ਗੁਲਾਮਸਾਂ ਦੀ ਬਸੀ ਦੀ ਇਸੇ ਸਥਾਨ ਤੇ ਬਵਿੱਤਰ ਸਥਾਨ ਤੇ ਇਹ ਜੋ ਮਹਾ ਜਗਿਆ ਹੋ ਰਿਹਾ ਇਹ ਪੰਜਾਬ ਨਹੀਂ ਬਲਕਿ ਮੇਰੇ ਕਹ ਨਾਰਥ ਇੰਡੀਆ ਦੇ ਵਿੱਚ ਵੀ ਪਹਿਲਾ ਪਹਿਲੀ ਵਾਰੀ ਹੋ ਰਿਹਾ ਔਰ ਇਹ ਬੜੀ ਸਾਡੇ ਸਾਡੀ ਜਨਤਾ ਲਈ ਸਾਡੇ ਲੋਕਾਂ ਲਈ ਬੜੀ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਭਾਗ ਇਹਦਾਂ ਦੇ ਹੈ ਕਿ ਅਸੀਂ ਇਸ ਜਨਮ ਦੇ ਵਿੱਚ ਇਸ ਸਥਾਨ ਤੇ ਆ ਕੇ ਸੰਤਾਂ ਦੇ ਸ਼ਰਨ ਵਿੱਚ ਆ ਕੇ ਆਪਣੇ ਆਪ ਨੂੰ ਧੰਨਵਾਦ ਧੰਨਵਾਦ ਸਮਝਦੇ ਹਾਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਅੰਤ ਕਰਨ ਜਿਹੜਾ ਇਸ ਮਹਾਂ ਜਗ੍ਹਾ ਨਾਲ ਸ਼ੁੱਧ ਹੋ ਰਿਹਾ ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ ਮੈਂ ਸਾਰੀ ਜਨਤਾ ਨੂੰ ਅਪੀਲ ਹੀ ਕਰਾਂਗਾ ਇਹ ਕਿ ਇਸ ਮਹਾਂ ਜਗ੍ਹਾ ਵਿੱਚ ਸਾਰੇ ਆਪਣੇ ਆਪਣੀ ਸ਼ਿਰਕਤ ਕਰਨ ਸਰਦਾਂ ਨਾਲ ਆਉਣ ਜੋ ਵੀ ਯੋਗਦਾਨ ਦੇ ਸਕਦੇ ਤਾਂ ਨਮਨ ਧਨ ਨਾਲ ਜੂਰ ਆਉਣ ਔਰ ਇਸ ਜਿਹੜਾ ਸਥਾਨ ਹੈ ਇੱਥੇ ਜੋ ਮਹਾਂ ਜਗ੍ਹਾ ਹੋ ਰਿਹਾ ਹੈ ਇਹਦਾ ਲਾਭ ਉਠਾਉਣ ਇਹੀ ਮੈਂ ਸਾਰੀ ਜਨਤਾ ਨੂੰ ਅਪੀਲ ਕਰਦਾ ਹਾਂ ਧੰਨਵਾਦ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇੱਥੇ ਆਏ ਹੋਏ ਸਾਰੇ ਸੰਗਤਾਂ ਨੂੰ ਮੇਰੀ ਪਿਆਰ ਭਰੀ ਸੱਚੀ ਗੁਰ ਨਮਸਕਾਰ ਜੀ ਔਰ ਸਵਾਮੀ ਜੀ ਦੇ ਚਰਣਾ ਦੇ ਵਿੱਚ ਮੇਰਾ ਮੱਥਾ ਟੇਕਦੀ ਹਾਂ ਅੱਜ 90 ਸਾਲ ਦੇ ਮੌਕੇ ਤੇ ਅੱਜ ਅਸੀਂ ਸਾਰੇ ਇਸ ਸ਼ੁਭ ਥਾਤੇ ਇਕੱਤਰ ਹੋਇਆ ਅਸੀਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ 90 ਸਾਲ ਦੀਆਂ ਬਹੁਤ-ਬਹੁਤ ਸ਼ੁਭਕਾਮਨਾ ਸ਼ੁਭਕਾਮਨਾਵਾਂ ਦਿੰਦੇ ਹਾਂ ਔਰ ਇੱਥੇ ਜਿਹੜਾ ਬਹੁਤ ਵੱਡਾ ਸਮਾਗਮ ਅਸੀਂ ਕਰਨ ਜਾ ਰਹੇ ਹਾਂ ਸਵਾਮੀ ਜੀ ਦੇ ਸानिਧ्य ਦੇ ਵਿੱਚ ਜਿਹੜਾ ਹੋਣ ਵਾਲਾ ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਸਾਰੇ ਆਯੋਜਕਾਂ ਦੇ ਨਾਲ ਨਾਲ ਖੜਾ ਹੈ ਤੇ ਹਰ ਤਰ੍ਹਾਂ ਦੀ ਬੰਦੀ ਸਪੋਰਟ ਅਸੀਂ ਪ੍ਰੋਵਾਈਡ ਕਰਾਂਗੇ। ਸਵਾਗਤ ਸਭ ਨੇ ਵਿੱਚ ਅੱਜ ਆਪਾਂ ਵੀ ਸ਼ਿਰਕਤ ਕੀਤੀ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ? ਸਭ ਤੋਂ ਪਹਿਲਾਂ ਅੱਜ ਪਹਿਲੀ ਜਨਵਰੀ ਹੈ 2026 ਸਾਲ ਸ਼ੁਰੂ ਹੋ ਰਿਹਾ। ਮਹਾਰਾਜ ਦੇ ਅਸ਼ੀਰਵਾਦ ਦੇ ਨਾਲ ਮਹਾਰਾਜ ਵੱਲੋਂ ਵੀ ਸਾਰੀ ਸੰਗਤ ਨੂੰ ਸਾਰੇ ਦੇਸ਼ਵਾਸੀਆਂ ਨੂੰ ਅੱਜ ਦੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦੂਸਰਾ ਸੁਭ ਕੰਮ ਜਿਹੜਾ ਇੱਥੇ ਹਸ਼ਾਤਪੁਰ ਦੇ ਵਿੱਚ ਹੋ ਰਿਹਾ ਬੱਸੀ ਗੁਲਾਮ حسین ਪਿੰਡ ਦੇ ਵਿੱਚ ਜੋ ਮਹਾਰਾਜ ਨੇ ਪ੍ਰਣ ਕਿ 1101 ਕੁੰਡ ਤੁਸੀਂ ਦੇਖਿਆ ਹੋਣਾ ਅਗਰ ਤੁਸੀਂ ਇੱਧਰ ਥੋੜਾ ਜਿਹਾ ਵੀਡੀਓਗ੍ਰਾਫੀ ਕਰੋਗੇ ਤਾਂ ਇਹ ਕੁੰਡ ਜਿਹੜੇ ਨੇ ਇਹ ਵੀ ਬਣ ਕੇ ਤਿਆਰ ਹੋਣ ਵਾਲੇ ਨੇ 1101 ਕੁੰਡ ਬਣ ਕੇ ਤਿਆਰ ਹੋਏਗਾ ਔਰ 1101 ਕੁੰਡ ਦਾ ਯੱਗ 19 ਫਰਵਰੀ ਤੋਂ ਲੈ ਕੇ 25 ਫਰਵਰੀ ਤੱਕ ਚਲੇਗਾ ਔਰ 1100 ਲੋਗ ਇੱਕ ਵਾਰ ਦੇ ਵਿੱਚ ਹਿੱਸਾ ਲੈਣਗੇ ਔਰ ਇੱਕ 메ਨ ਕੁੰਡ ਹੋਏਗਾ ਜਿਹਦੇ ਉੱਤੇ ਜਜਮਾਨ ਬਿਰਾਜਮਾਨ ਹੋਏਗਾ ਔਰ ਜਿਸ ਤਰ੍ਹਾਂ ਮਾਰਾ ਇਹ ਦੱਸਿਆ ਕਿ ਇਸ ਔਤਿਆਂ ਦੇ ਨਾਲ ਹਵਨ ਮੰਤਰਾਂ ਦੇ ਨਾਲ ਜਿਹੜੇ ਵਾਤਾਵਰਣ ਦੇ ਵਿੱਚ ਸ਼ੁੱਧੀ ਆਏਗੀ ਉਹਦੇ ਨਾਲ ਇੱਕ ਬਹੁਤ ਸ਼ੁੱਧ ਵਾਤਾਵਰਣ ਵੀ ਬਣੇਗਾ ਔਰ ਇੱਕ ਅਮਨ ਸ਼ਾਂਤੀ ਦਾ ਸੰਦੇਸ਼ ਜਿਹੜਾ ਹੈ ਉਹ ਇਸ ਜਗਨਲ ਸਾਰੀ ਦੁਨੀਆ ਨੂੰ ਮਹਾਰਜ ਜੀਨ ਵਾਲੇ ਨੇ ਮੈਂ ਸਭ ਨੂੰ ਅਪੀਲ ਕਰਦਾ ਕਿ ਤਨ ਮਨ ਤਨ ਦੇ ਨਾਲ ਇਸ ਜਗ ਚ ਆਪਣੀ ਔਤੀ ਜਰੂਰ ਪਾਓ ਔਰ ਫਿਜ਼ੀਕਲੀ ਪ੍ਰੈਜੈਂਸ ਜਿਹੜੀ ਹੈ ਪਰਸਨਲੀ ਇੱਥੇ ਆ ਕੇ ਕੁੰਡ ਚ ਬੈਠ ਕੇ ਔਤੀਆਂ ਪਾਣ ਦਾ ਜਿਹੜਾ ਹੈ ਤੁਸੀਂ ਆਪਣਾ ਜਰੂਰ ਮੌਕਾ ਲਓ ਮੈਂ ਕੋਰੀ ਫੇਰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹੋਇਆ ਇਸ ਜਗ ਲਈ ਸਭ ਨੂੰ ਮੈਂ ਸਦਾ ਦੇ ਇਹੀ ਅਪੀਲ ਕਰੂੰਗਾ ਵੀ ਆਪ ਸਭ ਇਸ ਯੱਗੇ ਨਾਲ ਜੁੜੀਏ ਕਿਉਂਕਿ ਇਹ ਸਾਰਿਆਂ ਦਾ ਕੰਮ ਹੈ ਜੀ 1101 ਕੁੰਡ ਜੇ ਬਣ ਰਿਹਾ ਹੈ ਤਾਂ ਇਹਦਾ ਮਤਲਬ ਹੈ ਵੀ ਉੱਥੇ 1100 ਪਰਿਵਾਰ ਜ਼ਰੂਰ ਬੈਠਣਗੇ 1100 ਪਰਿਵਾਰਾਂ ਦਾ ਮਤਲਬ ਪੰਡਿਤ ਜੀ ਹੋਣਗੇ ਹਸਬੰਡ ਵਾਈਫ ਹੋਣਗੇ ਜੇ ਕੋਈ ਬੱਚੇ ਨਾਲ ਆਣੇ ਚਾਹੁੰਦੇ ਨੇ ਉਹ ਹੋਣਗੇ ਹੋਰ ਵੀ ਜੇ ਕੋਈ ਰਿਲੇਟਿਵਸ ਨੂੰ ਤੁਸੀਂ ਚਾਹਦੇ ਹੋ ਵੀ ਮਿੱਤਰਾਂ ਨਾਲ ਬੈਣਾ ਹੈ ਕਿਸੇ ਹੋਰ ਨਾਲ ਅਸੀਂ ਆਣਾ ਹੈ ਆਪਣੇ ਬਜ਼ੁਰਗਾਂ ਨਾਲ ਬੈਠਣਾ ਹੈ ਤਾਂ ਪਲੀਜ਼ ਇਸ ਯੱਗੇ ਵਿੱਚ ਆਪਣੀ ਸ਼ਰਕਤ ਜ਼ਰੂਰ ਕਰੋ ਕਿਉਂਕਿ ਇਸ ਸਮਾਂ ਦੁਆਰਾ ਨਹੀਂ ਸ਼ਾਇਦ ਮਿਲ ਲੇਗਾ ਸਾਨੂੰ ਕਿ 19 ਫਰਵਰੀ 2026 25 ਫਰਵਰੀ 2026 ਜਿਹੜੇ ਸਾਤ ਦੇ ਨੇ ਇਦਾਂ ਸਮਝੋ ਵੀ ਲਾਈਫ ਦੇ ਦਿਵਯ ਸਾਤ ਦੇ ਨੇ 1199 ਦਾ ਪਹਿਲਾਂ ਅਸੀਂ ਸੁਣਿਆ ਨਾ ਹੀ ਅਸੀਂ ਉਹਦੇ ਵਿੱਚ ਸ਼ਿਰਕਤ ਕਰ पाए ਪਰ ਜੇ ਹੁਣ ਮਹਾਰਾਜ ਨੇ ਇਹ ਮੌਕਾ ਸਾਨੂੰ ਦਿੱਤਾ ਹੈ ਔਰ ਦੇ ਰਹੇ ਨੇ ਤਾਂ ਅਸੀਂ ਮਿਸ ਨਾ ਕਰ ਜਾਈਏ ਬਹੁਤ ਸਾਰੀਆਂ ਕਾਲਜ਼ ਆ ਰਹੀਆਂ ਕਿਉਂਕਿ ਮੈਂ ਡੇਲੀ ਅਪਡੇਟਸ ਦਿਨਾ ਰਹਿਣਾ ਕਾਲਜ਼ ਆndੀਆਂ ਜੀ ਰਜਿਸਟ੍ਰੇਸ਼ਨ ਕਿੱਦਾਂ ਹੋਏਗੀ ਕੀ ਫੀਸ ਹੋਏਗੀ ਤੋ ਬਿਲਕੁਲ ਕੋਈ ਫੀਸ ਨਹੀਂ ਹੈ ਜੀ ਤੁਹਾਡਾ ਹਾਜ਼ਰ ਹੋਣਾ ਹੀ ਇੱਥੇ ਸਭ ਤੋਂ ਵੱਡੀ ਫੀਸ ਹੈ ਸਾਰਿਆਂ ਵਾਸਤੇ ਜੋ ਤੁਸੀਂ ਸ਼ਰਧਾ ਅਨੁਸਾਰ ਸਹਿਯੋਗ ਕਰਨਾ ਚਾਹੁੰਦੇ ਆ ਉਹ ਅਸੀਂ ਹੱਥ ਜੋੜ ਕੇ ਜ਼ਰੂਰ ਸਵੀਕਾਰ ਕਰਾਂਗੇ ਪਰ ਜੇ ਕੋਈ ਕਹੋ ਵੀ ਫਿਕਸ ਫੀਸ ਹੈ ਬਿਲਕੁਲ ਕੋਈ ਫੀਸ ਨਹੀਂ ਹੈ ਕੱਲ ਇੱਕ ਹੋਰ ਗੱਲ ਮਹਾਰਾਜ ਨੇ ਕਹੀ ਸੀ ਵੀ ਇੱਥੇ ਧਵਜ ਲਗਾਏ ਜਾਣੇ ਨੇ ਅੱਜ ਇਦਾਂ ਧਵਜਾ ਰੋਣ ਪ੍ਰਧਾਨ ਗੁੰਡ ਤੇ ਹੋਇਆ ਐਦਾਂ ਹਰ ਪਰਿਵਾਰ ਆਪਣੇ ਵੱਲੋਂ ਜੇ ਕੋਈ ਧਵਜ ਲਗਾਉਣਾ ਚਾਹੁੰਦਾ ਇੱਥੇ ਤਾਂ ਉਹ 15 ਜਨਵਰੀ ਤੱਕ ਧਵਜ ਜਿਹੜੇ ਨੇ ਆਪਣੇ ਬਣਾ ਕੇ ਮੰਦਿਰ ਵਿੱਚ ਦੇ ਦੇਣ ਤਾਂ ਕਿ ਤੁਹਾਡੇ ਵੱਲੋਂ ਧਵਜ ਜਿਹੜਾ ਵੀ ਹੋਏਗਾ ਉਹ ਜ਼ਰੂਰ ਇੱਥੇ ਲਗਾਇਆ ਜਾਏਗਾ ਕੋਈ ਸਮਗਰੀ ਦੇਣਾ ਚਾਹੁੰਦਾ ਹੈ ਤਾਂ ਇੱਕ ਹਵਨ ਕੁੰਡ ਦੀ ਸਮਗਰੀ ਦੀ ਲਿਸਟ ਜਲਦੀ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਤੀ ਜਾਏਗੀ ਕੋਈ ਵੱਡੇ ਪੱਧਰ ਤੇ ਕਰਨਾ ਚਾਹੁੰਦਾ ਹੈ ਤੁਹਾਡੀ ਇੱਛਾ ਹੈ अदरवाइज ਇੱਕ ਕੁੰਡ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇੱਕ ਦਿਨ ਦੀ ਸਮਗਰੀ ਜਿੰਨੀ ਕੁ ਲੱਗੇਗੀ ਉਹ ਤੁਹਾਨੂੰ ਜ਼ਰੂਰ ਲਿਸਟ ਪਹੁੰਚਾਈ ਜਾਏਗੀ ਤਾਂ ਬੇਨਤੀ ਇਹ ਹੀ ਹੈ ਜੀ ਬਾਰ-ਬਾਰ ਕਿ ਅਸੀਂ ਸਾਰੇ ਆਈਏ ਔਰ ਬਾਕੀ ਕੰਮ ਪ੍ਰਭੂ ਦਾ ਹੈਗਾ ਜੀ ਉਹ ਆਪ ਹੀ ਹੋ ਜਾਣਾ ਮਹਾਰਾਜ ਦੇ ਸ਼੍ਰੀ ਚਰਨਾਂ 'ਚ ਪਹਿਲਾਂ ਹੀ ਇੰਨੇ ਮਹਾਨ ਯੱਗੇ ਹੋ ਚੁੱਕੇ ਨੇ ਤਾਂ ਇਹਦੇ ਵਿੱਚ ਵੀ ਕੋਈ ਸੰਕਸ਼ਣ ਨਹੀਂ ਵੀ ਇਹ ਵੀ ਯੱਗੇ ਜਿਹੜਾ ਬੜਾ ਸਫਲਤਾਪੂਰਵਕ ਔਰ ਬਹੁਤ ਆਲੀਸ਼ਾਨ ਔਰ ਭਵੇਢੰਗਣੜ ਹੋਏਗਾ ਇਹਦੇ ਵਿੱਚ ਸਾਨੂੰ ਕੋਈ ਸੰਕਸ਼ਣ ਨਹੀਂ ਹੈ ਜੈ ਬholenath ਕੀ ਕਹਣਾ ਤੁਹਾਡਾ ਬਹਾਜ ਉਧਿਆ ਕਰੀ ਜੀ ਦਾ ਜਿਹੜਾ ਵੱਡਾ ਸੰਕਲਪ ਹੈ 1100 ਕੁੰਡੀਆਂ ਜੱਗ ਜਿਹੜਾ ਹੋ ਰਿਹਾ ਇਹ ਆਪਣੇ ਆਪ ਦੇ ਵਿੱਚ ਇਤਿਹਾਸ ਹੁੰਦਾ ਯੱਗ ਜਿਹੜਾ ਔਰ ਸਾਡਾ ਸਨਾਤਨ ਜਿਹੜਾ ਹੈ ਇਹ ਗ੍ਰੰਥ ਦੇ ਤਾਂ ਬੜੇ-ਬੜੇ ਜਗਾਂ ਦੇ ਬਾਰੇ ਉਹਨਾਂ ਦਾ ਜ਼ਿਕਰ ਹੈ ਜਿਹੜੇ ਲਗ-ਲਗ ਮਾਨਵਤਾ ਦੀ ਵਿਸ਼ਵ ਸ਼ਾਂਤੀ ਲਈ ਜਾਂ ਮਾਨਵਤਾ ਦੀ ਸੇਵਾ ਲਈ ਕਰਾਈ ਤੁਹਾਨੂੰ ਸਦਾ پیش ਕੋ ਮੌਕੇ ਦਾ ਅੱਜ ਕਿਉਂਕਿ ਨਵਾਂ ਸਾਲ ਹੈ ਨਵੇਂ ਸਾਲ ਦੇ ਵਿੱਚ ਮਹਾਰਾਜ ਉਦੇਗਰੀ ਜੀ ਨੂੰ ਪ੍ਰਣਾਮ ਕਰਨ ਦਾ ਚਰਨਵੰਦਨਾ ਕਰਨ ਦਾ ਮੌਕਾ ਮਿਲਿਆ ਤੇ ਸਾਰੀ ਅਧੀ ਭਲ ਸੰਗਤ ਖੜੀ ਹੈ ਸਾਰਿਆਂ ਦੇ ਦਰਸ਼ਨ ਕਰਨ ਦਾ ਉਹਨਾਂ ਦੇ ਅਸ਼ੀਰਵਾਦ ਲੈਣ ਦਾ ਮੌਕਾ ਮਿਲਿਆ ਔਰ ਇਸ ਸ਼ੁਭ ਮੌਕੇ ਦੇ ਉੱਤੇ ਨਵੇਂ ਸਾਲ ਤੇ ਅਜੀ ਖੁੱਛੀ ਸ਼ੁਰੂਆਤ ਜਿਹੜੀ ਹੈ ਬਹੁਤ ਜਿਹੜਾ ਨਵਾਂ ਸਾਲ ਹੁੰਦਾ ਫਿਰ ਅੱਜ ਪਹਿਲਾਂ ਨਗਰ ਕੀਰਤਨ ਸੀਗੇ ਉਹਦੇ ਵਿੱਚ ਜਾ ਕੇ ਫਿਰ ਸਾਡੇ 5:00 ਵਜੇ ਔਰ ਇੱਥੇ ਆ ਗਿਆ ਜੀ ਸ਼ਿਰਵਾਦ ਨੇ ਔਰ ਮੇਰੇ ਨਾਲ ਇਸੇ ਮੌਕੇ ਤੇ ਮੇਰ ਸੰਦਰ কুমার ਸ਼ਿੰਦਾ ਜੀ ਅਮਨਾਸ਼ਰਾ ਖੰਨਾ ਜੀ ਔਰ ਸਾਡੇ ਐਡਵੋਕੇਟ ਵਾਰਦੇ ਪ੍ਰਧਾਨ ਹਮਨ ਸਾਹਿਬ ਔਰ ਸਾਰੇ ਵਿਸ਼ੇਸ਼ ਬਹੁਤ ਅਨਰਾਗ ਜੀ ਨੇ ਗੁਪਤਾ ਜੀ ਖੜੇ ਆ ਨਾਲ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੋ ਸਾਰਿਆਂ ਨੇ ਸੰਕਲਪ ਜਿਹੜਾ ਹੈ ਉਹ ਮਹਾਰਾਜ ਦਾ ਆ ਪੂਰਨ ਮੇ ਕੁਦਰਤੀ ਕਰ ਰਹੀ ਹੈ ਔਰ ਅੱਜ ਉਹਦਾ ਵੀ ਇੰਦਰ ਦੇਵਤਾ ਵੀ ਮਿਹਰਬਾਨ ਹੈ ਔਰ ਤੁਸੀਂ ਦੇਖਦੇ ਇਹ ਜਿਹੜਾ ਸਾਨੂੰ ਆ ਜਿਹੜਾ ਵਾਤਾਵਰਨ ਹੈ ਇਹ ਸਾਨੂੰ ਅਸੀਂ ਅਗਰ ਅਮੈਜਨ ਕਰੀਏ ਤੇ ਹਜ਼ਾਰਾਂ ਬਲਕਿ ਲੱਖਾਂ ਸਾਲ ਪਿੱਛੇ ਲੈ ਜਾਂਦਾ ਉਦੋਂ ਜਿਹੜੀ ਲਾਈਫ ਦਾ ਜਿਹੜਾ ਸਾਡੇ ਸ਼ਾਸਤਰਾਂ ਚ ਵਰਨਣਾ ਹੈ ਇਸ ਟਾਈਪ ਦਾ ਸਗਾ ਸਾਰਾ ਯਗ ਹੁੰਦੇ ਸੀ ਇਦਾਂ ਦੇ ਪਾਠਸ਼ਾਲਾ ਹੁੰਦੀਆਂ ਸੀਗੀਆਂ ਗੁਰੂਕੋਲ ਇਦਾਂ ਦੇ ਹੁੰਦੇ ਸੀ ਸੋ ਮੈਂ ਸੋਚਦਾ ਇਹ ਬਹੁਤ ਬਸੀ ਗੁਲਾਮ ਸਿੰਘ ਪਿੰਡ ਜਿਹੜਾ ਹੈ ਮਹਾਪੁਰਸ਼ਾਂ ਸੰਤਾਂ ਦਾ ਮਹਾਰਾਜ ਬਸ ਜਿਹੜਾ ਸਥਾਨ ਹੈ ਉੱਥੇ ਅੱਜ ਤੁਸੀਂ ਦੇਖੋ ਬਹੁਤ ਸੁੰਦਰ ਭਗਵਾਨ ਬੋਲੀ ਸ਼ੰਕਰ ਦਾ ਮਹਾਦੇਵ ਜੀ ਦਾ ਇਹਨਾਂ ਦਾ ਮਹਾਰਾਜ ਤੁਸੀਂ ਕਿੱਡਾ ਸੁੰਦਰ ਉੱਥੇ ਔਰ ਇੱਕ ਲਗਭਗ 100 ਫੁੱਟ ਤੋਂ ਉੱਤੇ ਝੰਡਾ ਜਿਹੜਾ ਹੈ ਵਿਸ਼ਵ ਸ਼ਾਂਤੀ ਲਈ ਸਨਾਤਨ ਜਿਹੜਾ ਹੈ ਉਹ ਉਹ ਕਿਸੇ ਦਾ ਉਹ ਸਿਰ ਮੂਲ ਜਿਹੜਾ ਮਾਨਵ ਦੀ ਉਤਪਾਤੀ ਨੂੰ ਸਨਾਤਨ ਕਹਿੰਦੇ ਆ ਸੋ ਮੈਂ ਬਹੁਤ ਬਹੁਤ ਜਨਾ ਦੂਜੀ ਦਾ ਖਾਨੀਆ ਸਾਹਿਬ ਦਾ ਸਾਰਿਆਂ ਦਾ ਦਿਲੋਂ ਬਿਸ਼ੇਸ਼ ਤਨਵਾਦ ਕਰਦਾ ਔਰ ਮਹਾਰਾਜ ਆਸ਼ੀਰਵਾਦ ਮੰਗਦਾ ਸਾਰੀ ਸੰਗਤ ਤੇ ਬਣਿਆ ਰਹੇ ਜੀ ਅੰਦਰਾਗ ਜੀ ਆਪਾਂ ਵੀ ਇੱਥੇ ਐਜ਼ ਪ੍ਰੈਜ਼ੈਂਟ ਹਰ ਟਾਈਮ ਮੌਜੂਦ ਰਹਿੰਨੇ ਆ ਸਭ ਤੋਂ ਪਹਿਲਾਂ ਸਾਨੂੰ ਇਸ ਜੱਗ ਦੇ ਦਾ ਮੁੱਖ ਉਦੇਸ਼ੇ ਦੱਸੋ ਕੀ ਹੈਗਾ ਐਸੀ ਅੱਗੇ ਦਾ ਮੁੱਖ ਉਦੇਸ਼ੇ ਤਾਂ ਇਹ ਹੈ ਜੋ ਸਾਰੇ ਸੰਸਾਰ ਤੇ ਅਸਵੇਲੇ ਹਾਲਾਤ ਹੈਗੇ ਜੋ ਲੜਾਈਆਂ ਹੋ ਰਹੀਆਂ ਚਾਰੇ ਪਾਸੇ ਮਹਾਰਾਜ ਦਾ ਇਹ ਵਚਨ ਹੈ ਕਿ ਵਿਦਾਂਜ ਵੀ ਇਹ ਲਿਖਿਆ ਹੈ ਕਿ ਜਿਹੜੇ ਇਹੋ ਜਿਹੇ ਅੱਗੇ ਹੁੰਦੇ ਇਹਨਾਂ ਨਾਲ ਹੀ ਸ਼ਾਂਤੀ ਕਾਇਮ ਹੁੰਦੀ ਇਹਨਾਂ ਨਾਲ ਹੀ ਰੱਖਿਆ ਹੁੰਦੀ ਸ਼ਿਵ ਸੰਕਲਪ ਦੇ ਭਾਵਨਾ ਨਾਲ ਮਹਾਰਾਜੇ ਯੱਗ ਕਰਵਾ ਰਹੇ ਨੇ ਸ਼ਿਵ ਸੰਕਲਪ ਦਾ ਮਤਲਬ ਇਹ ਹੈ ਕਿ ਸਭ ਦਾ ਸਾਰੀ ਖਲਕਤ ਦਾ ਭਲਾ ਹੋਵੇ ਤਾਂ ਇੱਕ ਹੋਰ ਮਹਾਰਾਜ ਨੇ ਗੱਲ ਦੱਸੀ ਵੇਦਾਂ ਤੋਂ ਵੀ ਇਹ ਗੱਲ ਚੱਲੀ ਆ ਰਹੀ ਹੈ ਜਿੰਨੇ ਵੀ ਦਿਵੇ ਸ਼ਕਤੀਆਂ ਹੈਗੇ ਦੇਵਤਾ ਹੈਗੇ ਉਹ ਜਿਹੜੇ ਹਵੀ ਹਵੀ ਮਤਲਬ ਕਿ ਪ੍ਰਸ਼ਾਦ ਹੈ ਆਪਣਾ ਹਿੱਸਾ ਕਹਿ ਲਾਓ ਉਹ ਜਿਹੜੀ ਅਗਨੀ ਹੈ ਯੱਗ ਦੀ ਜਿਹੜੀ ਅਗਨੀ ਪ੍ਰਜਬਲਿਤ ਹੁੰਦੀ ਜਿਹਦੇ ਚ ਅਸੀਂ ਔਤੀਆਂ ਪਾਨੇ ਉਹਦੇ ਜ਼ਰੀਏ ਪ੍ਰਾਪਤ ਕਰਦੇ ਮਹਾਰਾਜ ਕਹਿੰਦੇ ਆ ਸਭ ਨੂੰ ਪਤਾ ਸੰਨਿਆਸੀਆਂ ਨੂੰ ਇਹੋ ਜਿਹੇ ਯਗ ਨਾਲ ਕੋਈ ਮਤਲਬ ਹੀ ਹੁੰਦਾ ਉਹਨਾਂ ਨੂੰ ਨਾ ਹੋਈ ਅਗ ਲੱਗਦਾ ਇਹਦਾ ਮਹਾਰਾਜ ਨੇ ਇੰਨਾ ਵੱਡਾ ਸੰਕਲਪ ਕੀਤਾ ਹੈਗਾ ਇਹ ਤਾਂ ਰੱਬ ਜਾਣੇ ਕਿੰਨੀ ਉਹਨਾਂ ਦੀ એનર્ਜੀ ਲੱਗਦੀ ਕਿੰਨੀ ਉਹਨਾਂ ਦੀ ਤਪੱਸਿਆ ਹੈ ਤਾਂ ਉਹ ਉਹਨਾਂ ਨੇ ਦੁਨੀਆ ਦੀ ਪੜ੍ਹਾਈ ਲਈ ਕੀਤਾ ਹੁਣ ਕੰਨਾ ਸਾਹਿਬ ਨੇ ਵੀ ਸੁਆਮੀ ਜੀ ਨੇ ਵੀ ਰਾਮ ਸ਼ਰਨ ਸ਼ਰਨਦਾਸ ਜੀ ਮਹਾਰਾਜ ਨੇ ਵੀ ਦੱਸਿਆ ਸੀ ਅੱਗ ਬਾਰੇ ਮੇਰੀ ਦਾ ਇੱਕ ਹੀ ਹੱਥ ਜੋੜ ਕੇ ਸਾਹਮਣੇ ਬੇਨਤੀ ਹੈ ਇਹ ਗੱਲਾਂ ਨਾਲ ਕੁਝ ਨਹੀਂ ਹੋਣਾ ਅਸੀਂ ਇਹ ਦੇਖੀਏ ਅਸੀਂ ਆਪ ਯੱਗ ਚ ਕੀ ਉਤਤੀ ਪਾ ਰਹੇ ਆਂ ਇਹ ਦੇਖੋ ਬਹੁਤ ਵੱਡਾ ਖਰਚਾ ਹੈ ਸੈਂਕ੍ਰੇਟੇਨ ਕੀ ਇਹਦੇ ਲੱਗਨੇ ਸੈਂਕ੍ਰੇਟੇ ਕਿੰਟਲ ਸਮਗਰੀ ਲੱਗਣੀ ਹੈ ਕਿੱਥੋਂ ਆਊਗੀ ਇਹ ਸਿਰ ਦੁਆਲੋਂ ਕੋਲੀ ਆਣੀ ਹੈ ਅਸੀਂ ਇਹ ਦੇਖੀਏ ਅਸੀਂ ਕੀ ਹਿਸਾਬਾਣਾ ਮੇਰੇ ਸਭ ਨੂੰ ਹੱਥ